ਇੱਕ ਮੈਸੇਜ ਨੇ ਉਡਾ ਦਿੱਤੀ ਜ਼ਿੰਦਗੀ ਦੀ ਕਮਾਈ। ਰਾਏਪੁਰ ਦਾ ਵਿਅਕਤੀ ਹੋਇਆ ਧੋਖਾਧੜੀ ਦਾ ਸ਼ਿਕਾਰ। ਘਰ ਵੇਚਿਆ, ਪੈਸੇ ਲਏ ਉਧਾਰ ਤੇ ਫਿਰ ਕੀਤਾ ਦਸ ਲੱਖ ਦਾ ਨਿਵੇਸ਼। ਅੱਜਕੱਲ ਜੇਕਰ ਤੁਸੀਂ ਕਿਸੇ ਨੂੰ ਵੀ ਫੋਨ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਾਈਬਰ ਅਪਰਾਧੀਆਂ ਤੋਂ ਸਾਵਧਾਨ ਰਹਿਣ ਦੀ ਚੇਤਾਵਨੀ ਮਿਲੇਗੀ। ਇਸ ਤੋਂ ਬਾਅਦ ਹੀ ਤੁਹਾਡੀ ਕਾਲ ਕਨੈਕਟ ਹੋਵੇਗੀ। ਪਰ ਇਸ ਤੋਂ ਬਾਅਦ ਵੀ ਲੋਕ ਸੁਚੇਤ ਨਹੀਂ ਹੋ ਰਹੇ। ਲਾਲਚ ਕਾਰਨ ਲੋਕ ਲਾਪਰਵਾਹ ਹੋ ਜਾਂਦੇ ਨੇ ਤੇ ਨਤੀਜਾ ਇਹ ਹੁੰਦਾ ਹੈ ਕਿ ਉਹ ਆਪਣੀ ਮਿਹਨਤ ਦੀ ਕਮਾਈ ਗੁਆ ਲੈਂਦੇ ਨੇ। ਰਾਏਪੁਰ ਦੇ ਵਿੱਚ ਇੱਕ ਮਜ਼ਦੂਰ ਵੀ ਇਸੇ ਤਰ੍ਹਾਂ ਦੀ ਧੋਖਾਧੜੀ ਦਾ ਸ਼ਿਕਾਰ ਹੋ ਗਿਆ। ਮੁਨਾਫਾ ਕਮਾਉਣ ਲਈ ਮਜ਼ਦੂਰ ਨੇ ਨਾ ਸਿਰਫ ਆਪਣੀ ਬਚਤ ਦਾ ਨਿਵੇਸ਼ ਕੀਤਾ, ਸਗੋਂ ਆਪਣਾ ਘਰ ਵੀ ਵੇਚ ਦਿੱਤਾ ਤੇ ਲੋਕਾਂ ਤੋਂ ਲੱਖਾਂ ਦਾ ਕਰਜ਼ਾ ਵੀ ਲਿਆ। ਇਸ ਤੋਂ ਬਾਅਦ ਉਸਨੇ ਸਾਰਾ ਪੈਸਾ ਸਾਈਬਰ ਧੋਖਾਧੜੀ ਕਰਨ ਵਾਲਿਆਂ ਨੂੰ ਸੌਂਪ ਦਿੱਤਾ। ਜਦੋਂ ਉਸਨੇ ਆਪਣਾ ਮੁਨਾਫਾ ਮੰਗਿਆ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਆਪਣੇ ਲਾਲਚ ਕਾਰਨ ਸਾਰਾ ਪੈਸਾ ਗੁਆ ਦਿੱਤਾ ਹੈ। WhatsApp ਤੇ ਮੈਸੇਜ ਨੇ ਬਰਬਾਦ ਕੀਤੀ ਜ਼ਿੰਦਗੀ। ਰਾਏਪੁਰ ਦੇ ਬੇਲ ਟੁਕਰੀ ਦਾ ਰਹਿਣ ਵਾਲਾ ਉਮੇਸ਼ ਪਾਂਡੇ ਸਾਈਬਰ ਧੋਖਾਧੜੀ ਕਰਨ ਵਾਲਿਆਂ ਦੇ ਜਾਲ 'ਚ ਫਸ ਗਿਆ। ਪੁਲਿਸ ਕੋਲ ਦਰਜ ਕਰਵਾਈ ਸ਼ਿਕਾਇਤ ਵਿੱਚ ਉਮੇਸ਼ ਨੇ ਕਿਹਾ ਕਿ ਉਸ ਨੂੰ ਇੱਕ ਗਲੋਬਲ ਈ-ਕਾਮਰਸ ਵੈਬਸਾਈਟ ਤੋਂ WhatsApp ਤੇ ਇੱਕ ਸੁਨੇਹਾ ਮਿਲਿਆ ਸੀ। ਘਰ ਬੈਠੇ ਪੈਸੇ ਲਗਾ ਕੇ ਭਾਰੀ ਮੁਨਾਫੇ ਦੀ ਉਸ 'ਚ ਪੇਸ਼ਕਸ਼ ਕੀਤੀ ਗਈ ਸੀ। ਜਦੋਂ ਉਸ ਵਿਅਕਤੀ ਨੇ ਦਿੱਤੇ ਨੰਬਰ ਤੇ ਫੋਨ ਕੀਤਾ ਤਾਂ ਉਸਨੇ ਇਸ਼ਿਤਾ ਨਾਮ ਦੀ ਕੁੜੀ ਦੇ ਨਾਲ ਗੱਲ ਕੀਤੀ। ਕੁੜੀ ਨੇ ਉਸ ਨੂੰ ਆਪਣੀਆਂ ਮਿੱਠੀਆਂ-ਮਿੱਠੀਆਂ ਗੱਲਾਂ ਦੇ ਨਾਲ ਭਰਮਾਇਆ ਤੇ ਫਿਰ ਉਸ ਦੀ ਆਈਡੀ ਬਣਵਾਈ। ਉਸ ਨੂੰ ਆਪਣੇ ਜਾਲ ਦੇ ਵਿੱਚ ਫਸਾਉਣ ਦੇ ਲਈ ਧੋਖੇਬਾਜ਼ਾਂ ਨੇ ਇੱਕ ਵਾਰ ਉਸ ਨੂੰ ਪੈਸੇ ਵੀ ਦੇ ਦਿੱਤੇ, ਜਿਸ ਤੋਂ ਬਾਅਦ ਉਮੇਸ਼ ਇੱਕ ਵੱਡੇ ਨਿਵੇਸ਼ ਦੇ ਲਈ ਤਿਆਰ ਹੋ ਗਿਆ। ਨਿਵੇਸ਼ ਦੇ ਲਈ ਵੇਚਿਆ ਆਪਣਾ ਘਰ। ਜਦੋਂ ਇੱਕ ਵਾਰ ਉਮੇਸ਼ ਮੁਨਾਫਾ ਕਮਾਉਣ ਲੱਗ ਪਿਆ ਤਾਂ ਉਮੇਸ਼ ਨੇ ਕੰਪਨੀ 'ਚ ਵੱਡਾ ਨਿਵੇਸ਼ ਕਰਨ ਦਾ ਫੈਸਲਾ ਕੀਤਾ। ਉਸਨੇ ਆਪਣੀ ਸਾਰੀ ਬਚਤ ਇਕੱਠੀ ਕਰ ਲਈ। ਇਸ ਤੋਂ ਬਾਅਦ ਉਮੇਸ਼ ਨੇ ਆਪਣਾ ਘਰ ਵੀ ਵੇਚ ਦਿੱਤਾ ਅਤੇ ਇੱਕ ਲੱਖ ਰੁਪਏ ਉਧਾਰ ਲਏ ਅਤੇ ਕੰਪਨੀ ਦੇ ਵਿੱਚ ਕਰੀਬ ਦਸ ਲੱਖ ਰੁਪਏ ਦਾ ਨਿਵੇਸ਼ ਕੀਤਾ। ਜਦੋਂ ਕੁਝ ਸਮੇਂ ਬਾਅਦ ਉਮੇਸ਼ ਨੇ ਆਪਣੇ ਪੈਸੇ ਮੰਗੇ ਤਾਂ ਉਸ ਨੂੰ ਅੱਠ ਲੱਖ ਰੁਪਏ ਹੋਰ ਦੇਣ ਦੇ ਲਈ ਕਿਹਾ ਗਿਆ। ਉਦੋਂ ਉਮੇਸ਼ ਨੂੰ ਅਹਿਸਾਸ ਹੋਇਆ ਕਿ ਉਸ ਦੇ ਨਾਲ ਧੋਖਾਧੜੀ ਹੋਈ ਹੈ। ਉਮੇਸ਼ ਨੇ ਧੋਖਾਧੜੀ ਦਾ ਮਾਮਲਾ ਦਰਜ ਕਰਵਾਇਆ। ਪੁਲਿਸ ਫਿਲਹਾਲ ਕਾਲ ਕਰਨ ਵਾਲੇ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਜਿੰਨੀਆਂ ਮਰਜ਼ੀ ਵਾਰ ਲੋਕਾਂ ਨੂੰ ਸੁਚੇਤ ਕੀਤਾ ਜਾਵੇ, ਲੋਕ ਅਕਸਰ ਲਾਲਚ ਦੇ ਵਿੱਚ ਆ ਕੇ ਇਸ ਧੋਖਾਧੜੀ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਇਹਨਾਂ ਸਾਈਬਰ ਧੋਖਾਧੜੀ ਕਰਨ ਵਾਲਿਆਂ ਦੇ ਵੱਲੋਂ ਵੀ ਹਰ ਵਾਰ ਨਵੇਂ ਹੀ ਤਰੀਕੇ ਲੱਭੇ ਜਾਂਦੇ ਨੇ। ਪਰ ਸਭ ਤੋਂ ਜ਼ਿਆਦਾ ਇੱਕ ਧਿਆਨ ਦੇਣ ਵਾਲੀ ਗੱਲ ਹੈ ਕਿ ਜਿੱਥੇ ਤੁਹਾਨੂੰ ਪੈਸੇ ਦੇ ਕੇ ਨਿਵੇਸ਼ ਕਰਨ ਤੋਂ ਬਾਅਦ ਜ਼ਿਆਦਾ ਮੁਨਾਫੇ ਦਾ ਲਾਲਚ ਦਿੱਤਾ ਜਾਂਦਾ ਹੈ, ਸਮਝ ਜਾਓ ਉੱਥੇ ਤੁਹਾਡੇ ਨਾਲ ਧੋਖਾਧੜੀ ਹੋਣ ਵਾਲੀ ਹੈ। ਅੱਜਕੱਲ ਜੇਕਰ ਤੁਸੀਂ ਕਿਸੇ ਨੂੰ ਵੀ ਫੋਨ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਾਈਬਰ ਅਪਰਾਧੀਆਂ ਤੋਂ ਸਾਵਧਾਨ ਰਹਿਣ ਦੀ ਚੇਤਾਵਨੀ ਮਿਲੇਗੀ। ਇਸ ਤੋਂ ਬਾਅਦ ਹੀ ਤੁਹਾਡੀ ਕਾਲ ਕਨੈਕਟ ਹੋਵੇਗੀ। ਪਰ ਇਸ ਤੋਂ ਬਾਅਦ ਵੀ ਲੋਕ ਸੁਚੇਤ ਨਹੀਂ ਹੋ ਰਹੇ। ਲਾਲਚ ਕਾਰਨ ਲੋਕ ਲਾਪਰਵਾਹ ਹੋ ਜਾਂਦੇ ਨੇ ਤੇ ਨਤੀਜਾ ਇਹ ਹੁੰਦਾ ਹੈ ਕਿ ਉਹ ਆਪਣੀ ਮਿਹਨਤ ਦੀ ਕਮਾਈ ਗੁਆ ਲੈਂਦੇ ਨੇ। ਰਾਏਪੁਰ ਦੇ ਵਿੱਚ ਇੱਕ ਮਜ਼ਦੂਰ ਵੀ ਇਸੇ ਤਰ੍ਹਾਂ ਦੀ ਧੋਖਾਧੜੀ ਦਾ ਸ਼ਿਕਾਰ ਹੋ ਗਿਆ।
ਮੁਨਾਫਾ ਕਮਾਉਣ ਲਈ ਮਜ਼ਦੂਰ ਨੇ ਨਾ ਸਿਰਫ ਆਪਣੀ ਬਚਤ ਦਾ ਨਿਵੇਸ਼ ਕੀਤਾ, ਸਗੋਂ ਆਪਣਾ ਘਰ ਵੀ ਵੇਚ ਦਿੱਤਾ ਤੇ ਲੋਕਾਂ ਤੋਂ ਲੱਖਾਂ ਦਾ ਕਰਜ਼ਾ ਵੀ ਲਿਆ। ਇਸ ਤੋਂ ਬਾਅਦ ਉਸਨੇ ਸਾਰਾ ਪੈਸਾ ਸਾਈਬਰ ਧੋਖਾਧੜੀ ਕਰਨ ਵਾਲਿਆਂ ਨੂੰ ਸੌਂਪ ਦਿੱਤਾ। ਜਦੋਂ ਉਸਨੇ ਆਪਣਾ ਮੁਨਾਫਾ ਮੰਗਿਆ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਆਪਣੇ ਲਾਲਚ ਕਾਰਨ ਸਾਰਾ ਪੈਸਾ ਗੁਆ ਦਿੱਤਾ ਹੈ। WhatsApp ਤੇ ਮੈਸੇਜ ਨੇ ਬਰਬਾਦ ਕੀਤੀ ਜ਼ਿੰਦਗੀ। ਰਾਏਪੁਰ ਦੇ ਬੇਲ ਟੁਕਰੀ ਦਾ ਰਹਿਣ ਵਾਲਾ ਉਮੇਸ਼ ਪਾਂਡੇ ਸਾਈਬਰ ਧੋਖਾਧੜੀ ਕਰਨ ਵਾਲਿਆਂ ਦੇ ਜਾਲ 'ਚ ਫਸ ਗਿਆ। ਪੁਲਿਸ ਕੋਲ ਦਰਜ ਕਰਵਾਈ ਸ਼ਿਕਾਇਤ ਵਿੱਚ ਉਮੇਸ਼ ਨੇ ਕਿਹਾ ਕਿ ਉਸ ਨੂੰ ਇੱਕ ਗਲੋਬਲ ਈ-ਕਾਮਰਸ ਵੈਬਸਾਈਟ ਤੋਂ WhatsApp ਤੇ ਇੱਕ ਸੁਨੇਹਾ ਮਿਲਿਆ ਸੀ। ਘਰ ਬੈਠੇ ਪੈਸੇ ਲਗਾ ਕੇ ਭਾਰੀ ਮੁਨਾਫੇ ਦੀ ਉਸ 'ਚ ਪੇਸ਼ਕਸ਼ ਕੀਤੀ ਗਈ ਸੀ। ਜਦੋਂ ਉਸ ਵਿਅਕਤੀ ਨੇ ਦਿੱਤੇ ਨੰਬਰ ਤੇ ਫੋਨ ਕੀਤਾ ਤਾਂ ਉਸਨੇ ਇਸ਼ਿਤਾ ਨਾਮ ਦੀ ਕੁੜੀ ਦੇ ਨਾਲ ਗੱਲ ਕੀਤੀ। ਕੁੜੀ ਨੇ ਉਸ ਨੂੰ ਆਪਣੀਆਂ ਮਿੱਠੀਆਂ-ਮਿੱਠੀਆਂ ਗੱਲਾਂ ਦੇ ਨਾਲ ਭਰਮਾਇਆ ਤੇ ਫਿਰ ਉਸ ਦੀ ਆਈਡੀ ਬਣਵਾਈ। ਉਸ ਨੂੰ ਆਪਣੇ ਜਾਲ ਦੇ ਵਿੱਚ ਫਸਾਉਣ ਦੇ ਲਈ ਧੋਖੇਬਾਜ਼ਾਂ ਨੇ ਇੱਕ ਵਾਰ ਉਸ ਨੂੰ ਪੈਸੇ ਵੀ ਦੇ ਦਿੱਤੇ, ਜਿਸ ਤੋਂ ਬਾਅਦ ਉਮੇਸ਼ ਇੱਕ ਵੱਡੇ ਨਿਵੇਸ਼ ਦੇ ਲਈ ਤਿਆਰ ਹੋ ਗਿਆ। ਨਿਵੇਸ਼ ਦੇ ਲਈ ਵੇਚਿਆ ਆਪਣਾ ਘਰ। ਜਦੋਂ ਇੱਕ ਵਾਰ ਉਮੇਸ਼ ਮੁਨਾਫਾ ਕਮਾਉਣ ਲੱਗ ਪਿਆ ਤਾਂ ਉਮੇਸ਼ ਨੇ ਕੰਪਨੀ 'ਚ ਵੱਡਾ ਨਿਵੇਸ਼ ਕਰਨ ਦਾ ਫੈਸਲਾ ਕੀਤਾ। ਉਸਨੇ ਆਪਣੀ ਸਾਰੀ ਬਚਤ ਇਕੱਠੀ ਕਰ ਲਈ। ਇਸ ਤੋਂ ਬਾਅਦ ਉਮੇਸ਼ ਨੇ ਆਪਣਾ ਘਰ ਵੀ ਵੇਚ ਦਿੱਤਾ ਅਤੇ ਇੱਕ ਲੱਖ ਰੁਪਏ ਉਧਾਰ ਲਏ ਅਤੇ ਕੰਪਨੀ ਦੇ ਵਿੱਚ ਕਰੀਬ ਦਸ ਲੱਖ ਰੁਪਏ ਦਾ ਨਿਵੇਸ਼ ਕੀਤਾ। ਜਦੋਂ ਕੁਝ ਸਮੇਂ ਬਾਅਦ ਉਮੇਸ਼ ਨੇ ਆਪਣੇ ਪੈਸੇ ਮੰਗੇ ਤਾਂ ਉਸ ਨੂੰ ਅੱਠ ਲੱਖ ਰੁਪਏ ਹੋਰ ਦੇਣ ਦੇ ਲਈ ਕਿਹਾ ਗਿਆ। ਉਦੋਂ ਉਮੇਸ਼ ਨੂੰ ਅਹਿਸਾਸ ਹੋਇਆ ਕਿ ਉਸ ਦੇ ਨਾਲ ਧੋਖਾਧੜੀ ਹੋਈ ਹੈ। ਉਮੇਸ਼ ਨੇ ਧੋਖਾਧੜੀ ਦਾ ਮਾਮਲਾ ਦਰਜ ਕਰਵਾਇਆ। ਪੁਲਿਸ ਫਿਲਹਾਲ ਕਾਲ ਕਰਨ ਵਾਲੇ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਜਿੰਨੀਆਂ ਮਰਜ਼ੀ ਵਾਰ ਲੋਕਾਂ ਨੂੰ ਸੁਚੇਤ ਕੀਤਾ ਜਾਵੇ, ਲੋਕ ਅਕਸਰ ਲਾਲਚ ਦੇ ਵਿੱਚ ਆ ਕੇ ਇਸ ਧੋਖਾਧੜੀ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਇਹਨਾਂ ਸਾਈਬਰ ਧੋਖਾਧੜੀ ਕਰਨ ਵਾਲਿਆਂ ਦੇ ਵੱਲੋਂ ਵੀ ਹਰ ਵਾਰ ਨਵੇਂ ਹੀ ਤਰੀਕੇ ਲੱਭੇ ਜਾਂਦੇ ਨੇ। ਪਰ ਸਭ ਤੋਂ ਜ਼ਿਆਦਾ ਇੱਕ ਧਿਆਨ ਦੇਣ ਵਾਲੀ ਗੱਲ ਹੈ ਕਿ ਜਿੱਥੇ ਤੁਹਾਨੂੰ ਪੈਸੇ ਦੇ ਕੇ ਨਿਵੇਸ਼ ਕਰਨ ਤੋਂ ਬਾਅਦ ਜ਼ਿਆਦਾ ਮੁਨਾਫੇ ਦਾ ਲਾਲਚ ਦਿੱਤਾ ਜਾਂਦਾ ਹੈ, ਸਮਝ ਜਾਓ ਉੱਥੇ ਤੁਹਾਡੇ ਨਾਲ ਧੋਖਾਧੜੀ ਹੋਣ ਵਾਲੀ ਹੈ।